ਐਵਰੀਵਨ, ਲਓ ਜੀ, ਇਹ ਹੈਗੇ ਆ ਬੇਰ ਜਿਹੜੇ ਤੁਹਾਨੂੰ ਮੈਂ ਇਸ ਦਿਨ ਇੱਕ ਦਿਨ ਕਿਹਾ ਸੀ ਨਾ ਕਿ ਮਾਸੜ ਜੀ ਦੇ ਕੇ ਗਏ ਸੀ ਬੇਰ ਆਪਣੇ। ਕਲਿੱਪ ਮੇਰੀ ਕਾਫੀ ਪਹਿਲਾਂ ਦੀ ਬਣੀ ਹੋਈ ਆ, ਮਤਲਬ ਕਿੰਨੇ ਦਿਨਾਂ ਦੀ, ਬਟ ਇਹ ਐਡ ਔਨ ਨਹੀਂ ਹੋ ਰਹੀ ਸੀ ਤੇ ਅੱਜ ਮੈਨੂੰ ਧਿਆਨ ਆਇਆ, ਮੈਂ ਕਿਹਾ ਮਨਾ ਇਹ ਵਾਲੀ ਕਲਿੱਪ ਤਾਂ ਐਡ ਔਨ ਕਰਦੇ, ਤੇ ਅੱਜ ਮੈਂ ਫਿਰ ਇਹ ਫਿਰ ਇਹ ਕਲਿੱਪ ਨੂੰ ਐਡ ਔਨ ਕੀਤਾ। ਦੇਖੋ, ਇਹ ਬਹੁਤ ਟੇਸਟੀ ਬੇਰ ਸੀਗੇ ਤੇ ਮੈਂ ਕਿਹਾ ਚਲੋ ਤੁਹਾਡੇ ਨਾਲ ਵੀ ਸ਼ੇਅਰ ਕਰ ਲਈਏ ਆਪਾਂ।
ਲਓ ਜੀ, ਟਾਈਮ ਹੋ ਗਿਆ ਸਵੇਰ ਦਾ। ਮੈਨੂੰ ਲੱਗਦਾ ਅੱਜ ਵਲੌਗ ਪਤਾ ਨਹੀਂ ਸਟਾਰਟ ਕਰਿਆ ਕਿ ਨਹੀਂ, ਯਾਦ ਨਾ ਨਹੀਂ। ਤੇ ਹੈਲੋ एवरीवन, ਸਵਾਗਤ ਹੈ ਤੁਹਾਡਾ ਸਾਡੇ YouTube channel Manpreet Brar vlogs ਤੇ। Manpreet Brar vlogs ਤੇ। ਹੋ ਤੁਸੀਂ ਸਾਰੇ ਕਿਵੇਂ? ਹੋਪ ਕਰਦੇ ਹੋ ਤੁਸੀਂ ਹੋਪ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਆਪਣੇ ਆਪਣੇ ਘਰਾਂ 'ਚ ਤੰਦਰੁਸਤ ਹੋਵੋਗੇ। ਤੇ ਲਓ ਜੀ, ਵਲੌਗ ਦੀ ਸਟਾਰਟਿੰਗ ਕਰਨ ਲੱਗੇ ਹਾਂ। ਅੱਜ ਥੋੜੀ ਲੇਟ ਹੋ ਗਏ ਵਲੌਗ ਦੀ ਸਟਾਰਟਿੰਗ ਕਰਦੇ ਕਰਦੇ। ਇੱਧਰ ਦੇ ਜਬ ਜਦ ਇੱਥੇ ਪਲੇ ਕਰਕੇ ਹਟਿਆ, ਮਿੱਟੀ ਦੇਖੋ ਕਿਵੇਂ ਖਿਲਾਰੀ ਹੈ। ਮੈਨੂੰ ਇੰਨਾ ਸੋਹਣਾ ਰੈਡੀ ਕੀਤਾ ਇਹਨੇ, ਹੁਣ ਸਾਰਾ ਪਟਕਾ ਪੁਟਕਾ ਉਤਾਰ ਕੇ। ਬੇਟਾ ਨਾ, ਇਸ ਤਰ੍ਹਾਂ ਨਾ ਕਰੋ। ਇਹ ਦੇਖੋ ਸਾਡੀ ਭੂਰੋ ਖੜੀ, ਭੂਰੋ ਭੂਰੋ ਹੈ ਤਾਂ ਇਹ ਰਾਣੋ ਨਹੀਂ, ਇਹ ਤਾਂ ਭੂਰੋ ਆ। ਤੇ ਲਓ ਜੀ, ਉਹ ਬੈਠਾ ਮਾਸਟਰ ਵੱਡਾ ਆ ਬੈਠਾ ਸਾਡਾ ਬੱਚਾ, ਬੱਚਾ ਕਹਿੰਦੇ ਇਹਨੂੰ, ਬੱਚਾ। ਇਹ ਐਕਟਿਵ ਬਹੁਤ ਹੈ, ਐਕਟਿਵ ਦੇਖੋ ਉਦੋਂ ਹੀ ਖੜਾ ਹੋ ਗਿਆ ਨਾ ਮਿੰਟ ਦੇ ਵਿੱਚ। ਤੇ ਲਓ ਜੀ, ਮੈंने ਧਾਰਾ ਮੰਮੀ ਨੇ ਕੱਢ ਲਈਆਂ ਸ਼ਾਇਦ। ਤੇ ਲਓ ਜੀ, ਹੁਣ ਆ ਜਬ ਜਦ ਕਰੀ ਜਾਂਦਾ ਇੱਧਰ ਪਲੇ। ਮੈਂ ਹੁਣ ਤੁਹਾਨੂੰ ਸਹੀ ਦੱਸਾਂ, ਵਲੌਗ ਹਲਕੇ ਹਲਕੇ ਹੌਲੀ ਹੌਲੀ ਕਰਾਂਗੇ, ਠੀਕ ਹੈ ਜੀ, ਕੰਟੀਨਿਊ ਰੱਖਾਂਗੇ। ਤੇ ਫਿਲਹਾਲ ਆਪਾਂ ਕੁੱਟਦੇ ਚਟਨੀ। ਚਟਨੀ ਕਾਹਦੀ ਕੁੱਟਣੀ ਹੈ, ਤੁਹਾਨੂੰ ਦਿਖਾਉਣੀ ਮੈਂ। ਆਜੋ ਜੀ, ਚਟਨੀ ਆਪਾਂ ਕੁੱਟਣੀ ਆ। ਆਜੋ, ਪਹਿਲਾਂ ਇੱਧਰ ਦਿਖਾਈ ਦਾ ਤੁਹਾਨੂੰ। ਲਓ ਜੀ, ਚਟਨੀ ਆਪਾਂ ਕੁੱਟਣੀ ਆ। ਦੇਖੋ, ਇਹ ਹੈਗੀ ਮੋਟੀਆਂ ਸਾਬਤ ਲਾਲ ਮਿਰਚਾਂ ਜੇ ਜੋ ਕਿ ਮੈਂ ਭਿਉਂ ਕੇ ਰੱਖੀਆਂ ਸੀ ਗਰਮ ਪਾਣੀ 'ਚ। ਆਹ ਵਾਈਟ ਵਾਈਟ ਜਿਹੜੇ ਦਿਖਦੇ ਪਏ ਨਾ, ਇਹ ਪਤਾ ਕੀ ਚਿੱਬੜ ਆ। ਚਿੱਬੜ ਹੁੰਦੇ ਨਾ ਜਿਹੜੇ ਸੁਕਾ ਕੇ ਸੁਕਾ ਕੇ ਰੱਖੇ ਸੀ ਤੇ ਉਹਨਾਂ ਨੂੰ ਆਪਾਂ ਬੋਇਲਡ ਵਾਟਰ ਦੇ ਵਿੱਚ ਕਾ ਮਤਲਬ ਤੱਤੇ ਪਾਣੀ ਦੇ ਵਿੱਚ ਪਾ ਕੇ ਇਹਨਾਂ ਨੂੰ ਰੱਖਿਆ ਸੀ, ਇਸ ਕਰਕੇ ਫੁੱਲ ਗਏ ਨਾ। ਤੇ ਹੁਣ ਆਪਾਂ ਇਹਦੀ ਚਟਨੀ ਕੁੱਟਣੀ ਹੈ, ਠੀਕ ਹੈ ਜੀ। ਤੇ ਅੱਜ ਤੁਹਾਨੂੰ ਵੀ ਦਿਖਾਉਂਦੇ ਆ ਰੈਸਪੀ ਇਹਦੀ। ਤੇ ਲਓ ਜੀ, ਆਜੋ ਆਪਾਂ ਇਹਦੀ ਕੁੱਟਦੇ ਚਟਨੀ ਤੇ ਤੁਹਾਡੇ ਨਾਲ ਸ਼ੇਅਰ ਕਰਦੀ ਆ ਨਾਲੇ। ਇਹਦੇ ਵਿੱਚ ਆਪਾਂ ਕੁਝ ਨਹੀਂ ਪਾਇਆ, ਤੁਹਾਡੇ ਸਾਹਮਣੇ ਆਹ ਵਾਲੀਆਂ ਲਾਲ ਮਿਰਚਾਂ ਮੋਟੀਆਂ ਐਂਡ ਵਿੱਚ ਜਿਹੜੇ ਚਿੱਬੜ ਸੀ ਨਾ ਸੁੱਕੇ ਹੋਏ, ਉਹਨਾਂ ਨੂੰ ਪਾਇਆ ਆਪਾਂ। ਉਹ ਕਿਵੇਂ ਪਾਇਆ ਤੁਹਾਨੂੰ ਦੱਸ ਹੀ ਦਿੱਤਾ ਆਪਾਂ। ਤੇ ਉਹਨਾਂ ਨੂੰ ਪਹਿਲਾਂ ਗਰਮ ਪਾਣੀ ਦੇ ਵਿੱਚ ਪਾ ਕੇ ਰੱਖਤਾ ਸੀ ਲਓ ਜੀ, ਚਟਨੀ ਦੇਖੋ ਕਿੰਨੀ ਸੋਹਣੀ ਟੇਸਟੀ ਹੈ। ਜਿਹੜੀ ਰੰਗਤ ਹੈ ਇਹ ਲਾਲ ਮਿਰਚਾਂ ਦੇ ਨਾਲ ਆਈ ਹੈ। ਇਹਦੇ ਵਿੱਚ ਆਪਾਂ ਜਸਟ ਨਮਕ ਪਾਤਾ ਸੀ, ਐਡ ਔਨ ਕੀਤਾ ਸੀ ਤੇ ਪਿਆਜ਼ ਪਾਏ ਆ, ਚਿੱਬੜ, ਹਰੀਆਂ ਮਿਰਚਾਂ ਤੇ ਪਿਆਜ਼। ਇਹਨੂੰ ਆਪਾਂ ਦੇਸੀ ਘਿਓ ਦਾ ਤੜਕਾ ਲਗਾਵਾਂਗੇ। ਉਹ ਆਪਣੀ ਮਰਜ਼ੀ ਹੈ, ਜੇਕਰ ਤੁਸੀਂ ਇਹਨੂੰ ਦੇਸੀ ਘਿਓ ਦਾ ਤੜਕਾ ਲਗਾ ਕੇ ਖਾਓਗੇ ਹੋਰ ਵੀ ਜ਼ਿਆਦਾ ਟੇਸਟੀ ਲੱਗੂਗੀ। ਠੀਕ ਹੈ, ਉਹ ਤੁਹਾਡੀ ਮਰਜ਼ੀ, ਜੇਕਰ ਤੁਸੀਂ ਤੜਕਾ ਲਗਾ ਕੇ ਖਾਣੀ ਤਾਂ ਤੜਕਾ ਲਗਾ ਕੇ ਖਾਓ। ਠੀਕ ਹੈ ਜੀ। ਲਓ ਜੀ, ਚਟਨੀ ਆਪਣੀ ਕੁੱਟੀ ਗਈ।
ਤੇ ਲਓ ਜੀ, ਆਪਣਾ ਜਿਹੜੀ ਚਟਨੀ ਆ ਬਿਲਕੁਲ ਕੁੱਟੀ ਗਈ ਸੀ ਤੇ ਮੈਂ ਹੁਣ ਸੋਚਿਆ ਕਿ ਹੁਣ ਆਪਾਂ ਇਹਨੂੰ ਦੇਸੀ ਘਿਓ ਤੇ ਤੜਕਾ ਲਗਾਈਏ, ਕਿਉਂਕਿ ਤੁਹਾਨੂੰ ਪਤਾ ਹੀ ਹੈ ਚਟਨੀ ਦੇਸੀ ਘਿਓ ਤੇ ਤੜਕਾ ਲੱਗਣ ਤੋਂ ਬਾਅਦ ਥੋੜ੍ਹੇ ਜ਼ਿਆਦਾ ਡਿਲੀਸ਼ੀਅਸ ਹੋ ਜਾਂਦੀ ਹੈ ਨਾ। ਤੇ ਚਲੋ ਮੈਂ ਸੋਚਿਆ ਇੱਕ ਚਮਚਾ ਦੇਸੀ ਘਿਓ ਦਾ ਪਾਉਂਦੇ ਹਾਂ ਤੇ ਚਟਨੀ ਨੂੰ ਲਾਉਂਦੇ ਹਾਂ ਤੜਕਾ। ਤੇ ਲਓ ਜੀ, ਇੱਥੇ ਮੈਂ ਤੇਲ ਘਿਓ ਪਾ ਕੇ ਐਂਡ ਚਟਨੀ ਨੂੰ ਵਿੱਚ ਪਾਤਾ ਸੀ। ਕੁਛ ਨਹੀਂ ਕੁਛ ਨਹੀਂ ਕਰਨਾ, ਬਸ ਤੁਸੀਂ ਘਿਓ ਦਾ ਚਮਚਾ ਪਾ ਕੇ, ਕਿਉਂਕਿ ਬਾਕੀ ਮਸਾਲੇ ਤਾਂ ਆਪਾਂ ਪਹਿਲੇ ਹੀ ਐਡ ਔਨ ਕਰੇ ਹੁੰਦੇ ਆ। ਕੁਛ ਨਹੀਂ ਕਰਨਾ, ਬਸ ਘਿਓ ਨੂੰ ਗਰਮ ਕਰਕੇ ਐਂਡ ਵਿੱਚ ਪਾ ਕੇ ਤੇ ਥੋੜ੍ਹਾ ਮਿਕਸ ਕਰਨਾ, then ready ਹੈ ਤੁਹਾਡੀ ਚਟਨੀ। ਤੇ ਬਹੁਤ ਹੀ ਡਿਲੀਸ਼ੀਅਸ ਬਣਦੀ ਹੈ ਜਿਹੜੀ ਆਪਾਂ ਸਟੋਰ ਕੀਤੇ ਹੋਏ ਹੁੰਦੇ ਚਿੱਬੜ। ਤੇ ਜਿਨ੍ਹਾਂ ਨੇ ਕਦੇ ਨਹੀਂ ਟਰਾਈ ਕੀਤੇ, ਸਟੋਰ ਵਗੈਰਾ ਨਹੀਂ ਕੀਤੇ, ਤਾਂ ਉਹ ਸਟੋਰ ਕਰਕੇ ਦੇਖਿਓ ਜੇ ਤੇ ਐਂਡ ਚਟਨੀ ਵੀ ਟਰਾਈ ਕਰਕੇ ਦੇਖਿਓ ਜੇ। ਨਾਲੇ ਹੈ ਨਾ ਬੇਰੁੱਤੀ ਚੀਜ਼ ਮਤਲਬ ਆਪਾਂ ਜਦੋਂ ਬਣਾ ਕੇ ਖਾਣਾ ਟੇਸਟੀ ਬਹੁਤ ਲੱਗਦੀ ਹੈ, ਕਹਿ ਦਿੰਦੇ ਆਪਾਂ ਚਟਨੀ। ਹੁਣ ਚਿੱਬੜ ਜਿਵੇਂ ਹੁਣ ਹੈ ਨਹੀਂ ਗੀ ਤੇ ਆਪਾਂ ਬਣਾ ਕੇ ਖਾਈਏ ਤੇ ਬਹੁਤ ਟੇਸਟੀ ਲੱਗਦੀ ਹੈ ਚਿੱਬੜਾਂ ਦੀ ਚਟਨੀ। ਤੇ ਚਲੋ ਜੀ, ਮਿਲਦੇ ਹਾਂ ਨੈਕਸਟ ਕਲਿੱਪ ਦੇ ਨਾਲ।
ਲਓ ਜੀ, ਚਟਨੀ ਆਪਾਂ ਕੁੱਟ ਲਈ ਹੈ। ਚਟਨੀ ਨੂੰ ਆਪਾਂ ਦੇਸੀ ਘਿਓ ਦਾ ਤੜਕਾ ਵੀ ਲਗਾ ਲਿਆ ਹੈਗਾ, ਤੁਸੀਂ ਦੇਖਿਆ ਹੀ ਹੋਊਗਾ ਨਾ। ਤੇ ਬਹੁਤ ਟੇਸਟੀ ਬਣਦੀ ਹੈ ਚਟਨੀ, ਕਿਉਂਕਿ ਹੁਣ ਅੱਜ ਕੱਲ੍ਹ ਟਾਈਮ ਦੇ ਵਿੱਚ ਚਿੱਬੜ ਜਿਹੜੇ ਬਿਲਕੁਲ ਨਹੀਂ ਹੁੰਦੇ ਹਨਾ। ਸੋ ਇਸ ਪ੍ਰਕਾਰ ਜਦੋਂ ਚਿੱਬੜਾਂ ਦੀ ਰੁੱਤ ਹੁੰਦੀ ਹੈ, ਤੁਸੀਂ ਉਹਨਾਂ ਚਿੱਬੜਾਂ ਨੂੰ ਮਤਲਬ ਚੰਗ ਚੰਗੀ ਤਰ੍ਹਾਂ ਉਹਨੂੰ ਸਵਾਰ ਕੇ, ਉਹਨੂੰ ਧੁੱਪ ਲਵਾ ਕੇ ਤੁਸੀਂ ਹਨਾ, ਇਸ ਪ੍ਰਕਾਰ ਤੁਹਾਨੂੰ ਮੈਂ ਥੋੜਾ ਜਿਹਾ ਹਿੰਟ ਦੇ ਦਿੰਦੀ ਹਾਂ। ਇਸ ਪ੍ਰਕਾਰ ਜਿੱਦਾਂ ਇਹ ਅਸੀਂ ਹਾਰ ਬਣਾਇਆ ਹੋਇਆ ਹਨਾ, ਇਹ ਫਿਲਹਾਲ ਤਾਂ ਅੱਜ ਮੈਂ ਤੋੜਿਆ ਸੀ ਤੇ ਕੁਝ ਹੋਰ ਵੀ ਆਪਣੇ ਕੋਲ ਪਏ ਹੈ, ਬਾਹਰ ਦੇ ਰਾਜਸਥਾਨ ਦੇ ਚਿੱਬੜ ਵੀ ਪਏ ਹੈਗੇ, ਉਹਨਾਂ ਤੇ ਵੀ ਹਾਰ ਨਹੀਂ ਬਣਾਇਆ ਆਪਾਂ। ਆਹ ਚਿੱਬੜ ਆ ਹਨਾ, ਕੁਝ ਇਹ ਆਪਣੇ ਇੱਧਰ ਦੇ ਚਿੱਬੜ ਦਾ ਜਿੰਨਾ ਤਾਂ ਆਪਾਂ ਇਹ ਹਾਰ ਬਣਿਆ ਹੋਇਆ ਸੀ, ਇਹ ਇਹਨੂੰ ਅੱਜ ਕੁਛ ਕੁ ਅੱਜ ਯੂਜ਼ ਕੀਤੇ ਮੇਰੇ। ਇਹਨਾਂ ਨੂੰ ਇਸ ਤਰ੍ਹਾਂ ਹਾਰ ਬਣਾ ਕੇ ਧੁੱਪ ਦੇ ਵਿੱਚ ਟੰਗਿਆ ਜਾਂਦਾ। ਠੀਕ ਹੈ ਜੀ। ਇਸ ਪ੍ਰਕਾਰ ਕੀ ਹੁੰਦਾ ਕਿ ਇਹਨਾਂ ਨੂੰ ਜਦੋਂ ਯੂਜ਼ ਕਰਨਾ ਹੁੰਦਾ ਸੁੱਕ ਜਾਂਦੇ ਆ, ਜਦੋਂ ਇਹਦੀ ਚਟਨੀ ਕੁੱਟਣੀ ਹੁੰਦੀ ਆਪਾਂ ਇਹਨੂੰ ਗਰਮ ਪਾਣੀ ਦੇ ਵਿੱਚ ਪਾ ਕੇ ਆਪਾਂ ਜਿਸ ਤਰ੍ਹਾਂ ਅੱਜ ਆਪਾਂ ਚਟਨੀ ਕੁੱਟੀ, ਇਸ ਤਰ੍ਹਾਂ ਆਪਾਂ ਚਟਨੀ ਕੁੱਟ ਸਕਦੇ ਆ। ਇਹ ਚਟਨੀ ਬਹੁਤ ਟੇਸਟੀ ਬਣਦੀ ਹੈ, ਬਟ ਇਹਦੇ ਵਿੱਚ ਸੁੱਕੀਆਂ ਲਾਲ ਮਿਰਚਾਂ ਪਾਈਏ ਤਾਂ ਜ਼ਿਆਦਾ ਟੇਸਟੀ ਲੱਗਦੀ ਹੈ। ਬਾਕੀ ਦੇਸੀ ਘਿਓ ਦਾ ਤੜਕੇ ਤੋਂ ਬਾਅਦ ਇਹਦਾ ਜਿਹੜਾ ਟੇਸਟ ਆ ਹੋਰ ਵੀ ਲਾਜਵਾਬ ਬਣ ਜਾਂਦਾ। ਤੇ ਆਸ ਕਰਾਂਗੇ ਤੁਹਾਨੂੰ ਮੇਰਾ ਵਲੌਗ ਵਧੀਆ ਲੱਗਿਆ ਹੋਊਗਾ। ਬਾਕੀ ਅੱਜ ਦਾ ਡੇਲੀ ਵਲੌਗ ਦੇ ਘੱਟ ਸ਼ੂਟ ਹੋ ਰਿਹਾ, ਚਲੋ ਜਿੰਨਾ ਵੀ ਵਲੌਗ ਮੈਂ ਸ਼ੂਟ ਕਰ ਰਹੀ ਹਾਂ, ਆਸ ਕਰਦੇ ਹਾਂ ਤੁਹਾਨੂੰ ਮੇਰਾ ਵਲੌਗ ਵਧੀਆ ਲੱਗ ਰਹੇ ਹੋਣਗੇ। ਤੇ ਜੇਕਰ ਵਧੀਆ ਲੱਗਦੇ ਹੁੰਦੇ ਵਲੌਗ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਵੀ ਜ਼ਰੂਰ ਕਰਿਆ ਕਰੋ। ਤੇ ਲਓ ਜੀ, ਆਪਣਾ ਤੜਕਾ ਬਿਲਕੁਲ ਲੱਗ ਗਿਆ, ਤੁਹਾਨੂੰ ਮੈਂ ਦਿਖਾਈ ਦਿੱਤਾ ਹੈਗੀ ਆਪਣੀ। ਤੇ ਲਓ ਜੀ, ਚਟਨੀ ਬਣ ਕੇ ਬਿਲਕੁਲ ਆਪਣੀ ਤਿਆਰ ਹੈ, ਬਹੁਤ ਡਿਲੀਸ਼ੀਅਸ ਬਣਦੀ ਹੈ ਚਟਨੀ। ਐਂਡ ਮੈਂ ਤੁਹਾਨੂੰ ਦਿਖਾਈ ਦਿੰਦੀ, ਸ਼ਾਇਦ ਮੇਰੇ ਕੋਲ ਦੂਜੇ ਵੀ ਹੋਣ। ਹਾਂਜੀ, ਆਹ ਦੇਖੋ, ਇਹ ਰਾਜਸਥਾਨੀ ਚਿੱਬੜ ਹੈ, ਇਹ ਵਾਲੇ ਯੂਜ਼ ਕੀਤੇ ਜ਼ਿਆਦਾ ਅੱਜ ਮੈਂ। ਇਹ ਦੇਖੋ ਇਸ ਤਰ੍ਹਾਂ ਇਹ ਰਾਜਸਥਾਨੀ ਚਿੱਬੜ ਨੇ।
ਇਹ ਰਾਜਸਥਾਨ ਚੋਂ ਆਏ ਹੋਏ ਚਿੱਬੜ ਨੇ, ਇਹਨਾਂ ਨੂੰ ਸੁਕਾ ਕੇ ਰੱਖਿਆ ਹੋਇਆ, ਮਤਲਬ ਇਹ ਮੋਟੇ ਮੋਟੇ ਉਹ ਆਪਣੇ ਇੱਧਰ ਦੇ ਸੀ ਜਿਹੜੇ ਤੁਹਾਨੂੰ ਪਹਿਲਾਂ ਦਿਖਾਏ ਨਾ, ਉਹ ਆਪਣੇ ਇਹ ਰਾਜਸਥਾਨ ਦੇ ਚਿੱਬੜ ਨੇ। ਠੀਕ ਹੈ ਜੀ। ਇਸ ਪ੍ਰਕਾਰ ਦੀ ਚਟਨੀ ਦੇ ਵਿੱਚ ਜਿਵੇਂ ਦੋ ਤੋਂ ਤਿੰਨ ਪਾ ਲਓ ਤੁਸੀਂ, ਮੈਂ ਥੋੜੇ ਜਿਹੇ ਜ਼ਿਆਦਾ ਪਾਏ ਨੇ ਅੱਜ, ਕਿਉਂਕਿ ਮੈਨੂੰ ਚਿੱਬੜ ਖੱਟ ਮਿੱਠੀ ਟੇਸਟੀ ਲੱਗਦੀ ਚਟਨੀ ਖੱਟੀ ਖੱਟੀ ਜੀ, ਹੈ ਨਾ, ਤੇ ਥੋੜਾ ਜਿਹਾ ਟੇ ਮਿਰਚ ਮਤਲਬ ਜ਼ਿਆਦਾ ਹੋਵੇ, ਹੈ ਨਾ। ਉਸ ਪ੍ਰਕਾਰ ਜਿਹੜੀ ਇਸ ਪ੍ਰਕਾਰ ਜਿਹੜੀ ਚਟਨੀ ਆ ਵੈਸੇ ਬਹੁਤ ਟੇਸਟੀ ਲੱਗਦੀ। ਸੁਬਾਹ ਜਿਵੇਂ ਦਹੀਂ ਦੇ ਨਾਲ ਚਟਨੀ ਹੋਵੇ, ਲੱਸੀ ਹੋਵੇ, ਤਾਂ ਆਪਾਂ ਨੂੰ ਨੀਡ ਨਹੀਂ ਹੁੰਦੀ ਕਿ ਆਪਾਂ ਕਿਸੇ ਪ੍ਰਕਾਰ ਦੀ ਸਬਜ਼ੀ ਸੁਬਾਹ ਆਪਣੇ ਕੋਲ ਹੋਵੇ। ਜਸਟ ਆਪਾਂ ਇਸ ਪ੍ਰਕਾਰ ਦੀ ਚਟਨੀ ਹੋਵੇ, ਨਾਲ ਪਰੌਂਠਾ ਹੋਵੇ, ਦਹੀਂ ਲੱਸੀ ਹੈਗੀ ਹੈ ਤੇ ਇੱਕ ਚੀਜ਼ ਜੋ ਮਰਜ਼ੀ ਦੇ ਦੋਨੋਂ ਆ ਤਾਂ ਦੋਨੋਂ ਲੈ ਲਓ, ਨਹੀਂ ਇੱਕ ਚੀਜ਼ ਹੋਵੇ ਤਾਂ ਬਹੁਤ ਟੇਸਟੀ ਲੱਗਦਾ, ਤੁਹਾਡਾ ਬ੍ਰੇਕਫਾਸਟ ਬਹੁਤ ਵਧੀਆ ਹੋ ਜਾਂਦਾ। Then ਬਾਕੀ ਚਟਨੀ ਦੀ ਗਰਮੀ ਦੀ ਰੁੱਤ ਹੈ, ਹਨਾ, ਸਬਜ਼ੀਆਂ ਜਿਸ ਪ੍ਰਕਾਰ ਜੇ ਹੌਲੀ ਹੌਲੀ ਗਰਮੀ ਦੇ ਵਿੱਚ ਆਪਾਂ ਸਬਜ਼ੀਆਂ ਥੋੜਾ ਘੱਟ ਲਾਈਕ ਕਰਦੇ, ਕਿਉਂਕਿ ਕੱਦੂ ਵਗੈਰਾ ਜਿਹੜੀ ਸਬਜ਼ੀਆਂ ਨੇ ਜ਼ਿਆਦਾ ਚੱਲਦੀਆਂ ਨੇ। ਕੱਦੂ ਹਰੇਕ ਬੰਦੇ ਨੂੰ ਪਸੰਦ ਨਹੀਂ ਹੁੰਦਾ ਨਾ, ਕਹਿ ਸਕਦੇ ਹਰ ਇੱਕ ਬੱਚਾ ਵੀ ਨਹੀਂ ਕੱਦੂ ਖਾਂਦਾ ਹੈਗਾ। ਤੇ ਬਾਕੀ ਜਦੋਂ ਕੱਦੂ ਜ਼ਿਆਦਾ ਹੋ ਜਾਂਦੇ ਟਾਈਮ ਟੂ ਟਾਈਮ, ਤਾਂ ਫਿਰ ਜਿਹੜਾ ਕੱਦੂ ਤੋਂ ਵੀ ਮਨ ਆਪਣਾ ਅੱਕ ਜਾਂਦਾ ਹੁੰਦਾ ਹੈ। ਇਸ ਪ੍ਰਕਾਰ ਜਿਹੜੇ ਇਸ ਪ੍ਰਕਾਰ ਦੀਆਂ ਜਿਹੜੀਆਂ ਚਟਨੀਆਂ ਵਗੈਰਾ ਆਪਾਂ ਬਣਾ ਕੇ ਆਪਾਂ ਆਪਣੇ ਹਨਾ ਮਨ ਨੂੰ ਵੀ ਸਹੀ ਕਰ ਸਕਦੇ, ਕਿਉਂਕਿ ਕੱਦੂ ਖਾ ਕੇ ਮਨ ਹੈ ਜਿਹੜਾ ਬਿਲਕੁਲ ਅੱਕ ਉੱਕ ਜਾਂਦਾ ਹੁੰਦਾ। ਸੋ ਵਿੱਚੋਂ ਇੱਕ ਅੱਧਾ ਦਿਨ ਮਤਲਬ ਇਸ ਪ੍ਰਕਾਰ ਦੀ ਜਿਹੜੀ ਚਟਨੀ ਤਿਆਰ ਕੀਤੀ ਜਾਵੇ ਤੇ ਦਹੀਂ ਵਗੈਰਾ ਦੇ ਨਾਲ ਖਾਧਾ ਜਾਵੇ, ਤੇ ਨਾਲੇ ਤਾਂ ਟੇਸਟ ਆਪਣਾ ਫਿਰ ਜਿਹੜਾ ਮੂੰਹ ਦਾ ਟੇਸਟ ਉਹ ਚੇਂਜ ਹੋ ਜਾਂਦਾ ਇਹਨਾਂ ਚਟਨੀ ਵਗੈਰਾ ਦੇ ਨਾਲ। ਸੋ ਆਪਾਂ ਕੋਸ਼ਿਸ਼ ਕਰਾਂਗੇ ਅਲੱਗ-ਅਲੱਗ ਪ੍ਰਕਾਰ ਦੀਆਂ ਚਟਨੀਆਂ ਜਿਹੜੀਆਂ ਆਪਾਂ ਖਾਂਦੇ ਹਾਂ ਤੁਹਾਡੇ ਨਾਲ ਸ਼ੇਅਰ ਕਰੀਏ। ਫਿਲਹਾਲ ਆਪਾਂ ਇਹ ਤੁਹਾਡੇ ਲਈ ਸੁੱਕੇ ਚਿੱਬੜਾਂ ਦੀ ਜਿਹੜੀ ਕਿ ਆਪਾਂ ਆਮ ਹੀ ਚਿੱਬੜ ਹਨਾ ਆਪਾਂ ਸਟੋਰ ਕੀਤੇ ਹੁੰਦੇ ਨੇ, ਇਹਨਾਂ ਨੂੰ ਸੁਕਾ ਕੇ ਤੇ ਉਹਨਾਂ ਦੀ ਅੱਜ ਆਪਾਂ ਚਟਨੀ ਤਿਆਰ ਕੀਤੀ ਤੁਹਾਡੇ ਨਾਲ। ਜੇ ਜੇਕਰ ਕਦੇ ਤੁਸੀਂ ਨਹੀਂ ਸਟੋਰ ਕੀਤੇ ਚਿੱਬੜ ਤਾਂ ਤੁਸੀਂ ਸਟੋਰ ਕਰਿਓ ਜੀ। ਇਸ ਪ੍ਰਕਾਰ ਤੁਸੀਂ ਵੀ ਸਟੋਰ ਕਰਕੇ ਚਟਨੀ ਬਣਾ ਕੇ ਦੱਸਿਓ ਜੀ ਮੈਨੂੰ ਵੀ ਕਿੱਦਾਂ ਲੱਗੀ ਹੈ ਨਾ, ਮੇਰਾ ਆਈਡੀਆ ਵਗੈਰਾ ਕਿਸ ਤਰ੍ਹਾਂ ਲੱਗਾ। ਤੇ ਚਲੋ ਜੀ, ਹੁਣ ਆਪਾਂ ਨਾ ਸਬਜ਼ੀ ਨੂੰ ਤੜਕਾ ਲਾਈਏ। ਫਿਲਹਾਲ ਡੇਲੀ ਵਲੋਗ ਆਪਾਂ ਨਾਲ ਦੀ ਨਾਲ ਸ਼ੂਟ ਕਰਦੇ ਰਹਾਂਗੇ, ਥੋੜਾ ਥੋੜਾ ਡੇਲੀ ਵਲੋਗ ਨਾਲ ਨਾਲ ਵਿੱਚ ਵਿੱਚ ਇੱਕ ਅੱਧੀ ਰੈਸਪੀ ਤੁਹਾਡੇ ਨਾਲ ਸ਼ੂਟ ਕਰੀ ਚੱਲਾਂਗੇ ਤੇ ਵਲੋਗ ਆਪਣਾ ਹੋ ਲਿਆ ਕਰੋ। ਠੀਕ ਹੈ ਜੀ। ਲਓ ਜੀ, ਫਿਲਹਾਲ ਆਪਾਂ ਅੱਜ ਆਪਾਂ ਆਲੂ ਮਟਰ ਨੂੰ ਤੜਕਾ ਲਾਉਣਾ ਮੈਂ। ਤੇ ਜਪਜੋਤ ਅੱਜ ਸੁਬਾਹ ਪਹਿਲਾਂ ਮਾਈਂਡ ਬਣਿਆ ਸੀਗਾ, ਮੈਂ ਕਿਹਾ ਇੱਕ ਮਿੰਟ ਜੀ ਮੈਂ ਨਾ ਨਾਲ ਨਾਲ ਥੋੜੇ ਕਟਿੰਗ ਕਰ ਲਾਂ ਹਨਾ। ਉਹ ਜ਼ਿਆਦਾ ਦਾਲ ਨਹੀਂ ਖਾਣੀ ਚਾਹੀਦੀ, ਹਫਤੇ 'ਚ ਦੋ ਦਿਨ ਦਾਲ ਖਾਓ। ਤੁਹਾਨੂੰ ਪਤਾ ਦਾਲਾਂ ਵੀ ਮਾੜੀਆਂ ਨੇ ਹਨਾ, ਯੂਰਿਕ ਐਸਿਡ ਵਗੈਰਾ ਬਣਾ ਦਿੰਦੀਆਂ ਨੇ ਤੇ ਫਿਰ ਹੱਡ ਗੋਡੇ ਵਗੈਰਾ ਜਿਹੜੇ ਦੁਖਣ ਲੱਗ ਜਾਂਦੇ ਨੇ। ਆਲਰੇਡੀ ਤੁਹਾਨੂੰ ਪਤਾ ਡੈਡੀ ਜੀ ਦੇ ਦੁਖਦੇ ਨੇ, ਤੇ ਉਸ ਪ੍ਰਕਾਰ ਸਾਨੂੰ ਥੋੜੀ ਦਾਲਾਂ ਦਾ ਪਰਹੇਜ਼ ਕਰਨਾ ਹੀ ਪੈਂਦਾ ਹੈਗਾ। ਚਲੋ ਜੀ, ਫਿਲਹਾਲ ਮੈਂ ਪਿਆਜ਼ ਕਰ ਲਾਂ। ਲਸਣ ਔਰ ਅਦਰਕ ਮੈਂ ਥੋੜੇ ਜਿਹਾ ਸਕਿਪ ਕਰ ਰਹੀ ਹਾਂ, ਗਰਮੀ ਸਟਾਰਟ ਹੋ ਚੁੱਕੀ ਹੈ ਨਾ, ਥੋੜਾ ਥੋੜਾ ਸਕਿਪ ਕਰ ਰਹੀ ਹਾਂ। ਜਿਹੜੀ ਸਬਜ਼ੀ, ਕਈ ਸਬਜ਼ੀਆਂ ਹੁੰਦੀਆਂ ਜਿਨ੍ਹਾਂ 'ਚ ਬਿਲਕੁਲ ਨਹੀਂ ਸਰਦਾ ਹੁੰਦਾ ਹਨਾ, ਤੇ ਉਹਨਾਂ ਵਿੱਚ ਪਾਉਣਾ ਜ਼ਰੂਰੀ ਹੁੰਦਾ, ਫਿਰ ਐਡ ਔਨ ਕਰ ਲੈਣੀ ਹੁੰਦੀ। ਫਿਲਹਾਲ ਮੈਂ ਥੋੜਾ ਜਿਹਾ ਸਕਿਪ ਕਰ ਰਹੀ ਹਾਂ। ਗਰਮੈਸ਼ ਤਾਂ ਤੁਹਾਨੂੰ ਪਤਾ ਅੱਗੇ ਬਹੁਤ ਹੈ ਸਰੀਰਾਂ ਦੇ ਵਿੱਚ ਹੈ ਨਾ, ਤੇ ਬਾਕੀ ਤੁਹਾਨੂੰ ਪਤਾ ਮੇਰਾ ਰੂਟੀਨ ਤਾਂ ਬਿਲਕੁਲ ਖਰਾਬ ਹੋਇਆ ਪਿਆ, ਹੁਣ ਆਪਾਂ ਰੂਟੀਨ ਨੂੰ ਵੀ ਹੌਲੀ ਹੌਲੀ ਸੈੱਟ ਕਰਨਾ ਆਪਾਂ। ਲਓ ਜੀ, ਪਹਿਲਾਂ ਆਪਾਂ ਪਿਆਜ਼ ਵਗੈਰਾ ਧੋ ਕੇ ਲਿਆਉਂਦੇ ਹਾਂ। ਲਓ ਜੀ, ਇਹ ਆਪਾਂ ਉਸ ਤੋਂ ਬਾਅਦ ਚੱਕਦੇ ਹਾਂ। ਇੱਕ ਮਿੰਟ, ਗੰਢੇ ਵਗੈਰਾ ਦੇ ਛਿਲਕੇ, ਥੋੜਾ ਜਿਹਾ ਮੋਟਾ ਮੋਟਾ ਪਿਆਜ਼ ਰੱਖ ਕੇ ਤੜਕਾ ਲਗਾਉਂਦੇ ਆਪਾਂ। ਅੱਜ ਕੁਝ ਜ਼ਿਆਦਾ ਨਹੀਂ ਪਾਉਣਾ ਆਪਾਂ।
ਅੱਜ ਮੈਂ ਵਲੌਗ ਨਹੀਂ ਸ਼ੂਟ ਕਰਿਆ ਕਾਫੀ ਤੇ ਸਵੇਰ ਦਾ ਜਿਵੇਂ ਸਟਾਰਟ ਹੀ ਨਹੀਂ ਕਰਿਆ, ਜੀ ਜਿਹਾ ਨਹੀਂ ਕਰਿਆ, ਤਬੀਅਤ ਠੀਕ ਨਹੀਂ ਸੀਗੀ, ਬਸ ਉਹਦੇ ਕਰਕੇ ਨਾ ਜੀ ਜਿਹਾ ਨਹੀਂ ਕਰਿਆਗਾ ਫੋਨ ਚੱਕਣ ਨੂੰ। ਲਓ ਜੀ, ਮੈਂ ਜੀਰੇ ਨੂੰ ਕਹਿੰਦੀ ਹੁੰਦੀ ਸੀ ਜੀਰਾ ਮੁੱਕਿਆ ਪਿਆ, ਜੀਰਾ ਮੁੱਕਿਆ ਪਿਆ, ਜੀਰਾ ਆ ਗਿਆ। ਸ਼ੁਕਰ ਹੈ ਜੀਰਾ ਆ ਗਿਆ। ਦੋ ਤਿੰਨ ਦਿਨਾਂ ਬਾਅਦ ਜੀਰਾ ਆਇਆ ਜੀ ਮੇਰਾ, ਕਿਉਂਕਿ ਹਸਬੰਡ ਦਾ ਟਾਈਮ ਨਹੀਂ ਲੱਗ ਰਿਹਾ ਸੀ ਵਿੱਚੋਂ, ਰਾਤੀ ਟਾਈਮ ਚੋਂ ਟਾਈਮ ਕੱਢ ਕੇ ਲੈ ਕੇ ਆਉਂਦਾ। ਲਓ ਜੀ, ਤੇਲ ਲੈ ਗਏ ਆਪਾਂ। ਲਓ ਜੀ, ਅੱਜ ਪਰਸੋਂ ਆਲੂ ਮਟਰ ਬਣਾਏ ਸੀਗੇ ਤੇ ਅੱਜ ਵੀ ਮਟਰ ਪਏ ਸੀ ਹਨਾ, ਮਟਰ ਬਣਾ ਲਈਏ ਮੈਂ ਕਿਹਾ।
Under the boughs where the shadows.
ਜਿੰਨਾ ਚਿਰ ਮਸਾਲਾ ਸਬਜ਼ੀ ਦਾ ਲਾਲ ਜਿਹਾ ਨਾ ਬਣ ਜੇ ਤੇ ਸਬਜ਼ੀ ਨਹੀਂ ਸਵਾਦ ਬਣਦੀ ਹਨਾ। ਸਾਰਾ ਦਿਨ ਨਾ ਐਂ ਲੰਘ ਜਾਂਦਾ, ਜੀ ਨਹੀਂ ਲੱਗਦਾ, ਰੁੱਖੇ ਦੋਨੇ ਇੰਨੇ ਜ਼ਿਆਦਾ ਰੁੱਖੇ ਹੋਏ ਵੇ ਨਾ, ਜੀ ਨਹੀਂ ਲੱਗਦਾ। ਜੀ ਤਾਂ ਐਂ ਕਰਦਾ ਬਸ ਕਿਤੇ ਜਾ ਵੜੀਏ। ਜੇ ਸੋਚਦੇ ਆ ਕਿਤੇ ਜਾਣ ਬਾਰੇ ਤੇ ਫਿਰ ਆ ਘਰੋਂ ਜੀ ਘਰੋਂ ਨਹੀਂ ਨਿਕਲਣ ਨੂੰ ਜੀ ਕਰਦਾ ਬਾਹਰ, ਪਤਾ ਨਹੀਂ ਕੀ ਹੋਇਆ ਪਿਆ ਸਿਸਟਮ ਦਾ।
ਤੇ ਲਓ ਜੀ, ਇੱਥੇ ਆਪਾਂ ਤੜਕਾ ਵਗੈਰਾ ਲਗਾ ਲਿਆ ਸੀ। ਸ਼ਾਮ ਦਾ ਟਾਈਮ ਸੀ, I think ਮਤਲਬ ਸਵਾ ਛੇ, ਸਾਢੇ ਛੇ ਦਾ ਟਾਈਮ ਹੋਊਗਾ। ਟਿਊਸ਼ਨ ਵਗੈਰਾ ਪੜ੍ਹਾ ਕੇ then ਉਸ ਤੋਂ ਬਾਅਦ ਮੈਂ ਤੜਕਾ ਵਗੈਰਾ ਲਗਾਉਂਦੀ ਹੁੰਦੀ ਹਾਂ। ਅਤੇ ਇੱਥੇ ਹੁਣ ਬਸ ਤੜਕਾ ਵਗੈਰਾ ਲਗਾ ਕੇ ਮੈਂ ਬਰਤਨ, ਪਤਾ ਨਹੀਂ ਕਿਉਂ ਮੇਰੇ ਤੋਂ ਤਾਂ ਨਾ ਭਾਂਡੇ ਜ਼ਿਆਦਾ ਹੋ ਜਾਂਦੇ ਆ ਮਾਂਜਣ ਵਾਲੇ। ਅਤੇ ਬਸ ਮੰਨ ਕੇ ਚੱਲੋ ਜੇ ਤਾਂ ਮੈਂ ਸੋਚਾਂ ਕਿਤੇ ਸਾਰਾ ਦਿਨ ਇਕੱਠੇ ਮਾਂਜਣੇ ਪੈ ਜਾਣ ਤਾਂ ਸਾਡੇ ਤਾਂ ਫਿਰ ਬਸ ਹੋ ਜੇ, ਕ ਭਾਂਡੇ ਮੈਂ ਬਹੁਤ ਜ਼ਿਆਦਾ ਹੋ ਜਾਂਦੇ ਨੇ। ਕਟਿੰਗ ਦੇ ਵਿੱਚ ਹਰ ਇੱਕ ਭਾਂਡਾ ਆਪਾਂ ਅਲੱਗ ਅਲੱਗ ਯੂਜ਼ ਕਰਨਾ ਹੁੰਦਾ ਹੈ ਨਾ, ਅਤੇ ਪਤਾ ਨਹੀਂ ਕਿਉਂ ਮੈਥੋਂ ਤਾਂ ਇੱਦਾਂ ਲੱਗਦਾ ਕਿ ਭਾਂਡੇ ਮੈਂ ਜ਼ਿਆਦਾ ਉਹ ਕਰ ਦਿੰਦੀ ਹੈਗੀ ਆ ਮਾਂਜਣ ਵਾਲੇ। ਅਤੇ ਮੈਂ ਕਿਹਾ ਚਲੋ ਨਾਲ ਦੇ ਨਾਲ ਹੀ ਮਾਂਜ ਦਿੰਦੇ ਹਾਂ ਭਾਂਡੇ।
ਤੇ ਭਾਂਡਿਆਂ ਦਾ ਕੰਮ ਨਿਬੇੜਦੇ ਹਾਂ ਦਵਾ ਦਵ ਤੇ ਮਿਲਦੇ ਹਾਂ ਨੈਕਸਟ ਕਲਿੱਪ ਦੇ।
ਲਓ ਜੀ, ਸਬਜ਼ੀ ਦਿੱਤੀ ਆਪਾਂ ਧਰ, ਤੁਹਾਨੂੰ ਪਤਾ ਆਲੂ ਮਟਰਾਂ ਦੀ। ਤੇ ਆਜੋ ਮੈਂ ਤੁਹਾਨੂੰ ਦਿਖਾ ਕੇ ਲਿਆਉਂਦੀ ਹਾਂ। ਕੱਲ੍ਹ ਨਾ ਆਪਦੇ ਜਾਣੇ ਤਾਂ ਵੀਡੀਓ ਕਲਿੱਪ ਦੇ ਵਿੱਚ ਲਿਆ ਸੀ ਧਨੀਆ ਵਗੈਰਾ ਤੇ ਉਹ ਧਨੀਆ ਕਹੀ ਜਾਂਦੇ ਦੂਜਾ ਪੁਦੀਨਾ, ਪਰ ਉਹ ਕਲਿੱਪ ਉਹ ਬੋਲਤੀ, ਬਟ ਉਹ ਕਲਿੱਪ ਪਤਾ ਨਹੀਂ ਕੱਟੀ ਕੁੱਟੀ ਗਈ ਮੈਥੋਂ। ਤੁਹਾਨੂੰ ਦਿਖਾਉਣੀ ਆ। ਲਓ ਜੀ, ਇੱਧਰ ਚੱਲਦੇ ਆਪਾਂ। ਇੱਧਰ ਦਾ ਵੇਖੋ ਰੈੱਡ ਰੋਜ਼, ਕੱਲ੍ਹ ਵਾਲੀ ਕਲਿੱਪ, ਅੱਜ ਆਹ ਵਾਲਾ ਖਿੜਿਆ ਸੀ, ਕੱਲ੍ਹ ਵਾਹਵਾ ਖਿੜੇ ਸੀ, ਆਹ ਦੋ ਖਿੜੇ ਸੀ। ਇਹ ਹੈਗੇ ਆਹ ਵਾਈਟ ਵਾਲੇ। ਚਲੋ ਜੀ, ਇਹ ਵੇਖੋ, ਤੁਹਾਨੂੰ ਮੈਂ ਦਿਖਾਵਾਂ। ਪੁਦੀਨਾ ਦੇਖੋ ਕਿੱਡਾ ਕਿੱਡਾ ਬੜਾ ਵਿਚਾਰੇ ਦੀ ਨਾ, ਕਿੱਡਾ ਕਿੱਡਾ ਪੋਇਆ। ਲਓ ਜੀ, ਉਹ ਪਿੱਛੇ ਸਾਡਾ ਵਾਸ਼ਿੰਗ ਏਰੀਆ, ਉਹ ਪਿੱਛੇ ਸਾਡੇ ਨਾ ਪਿੰਡਾਂ ਦਾ ਸਿਸਟਮ ਕੀ ਤੁਹਾਨੂੰ ਦੱਸੀਏ, ਹਰ ਇੱਕ ਪਿੰਡ ਦਾ ਸਿਸਟਮ ਇੱਕੋ ਜਿਹਾ ਨਹੀਂ ਹੁੰਦਾ, ਹਨਾ। ਕੀ ਪਿੰਡਾਂ 'ਚ ਤਾਂ ਬਹੁਤ ਵਧੀਆ ਫੈਸਿਲਿਟੀਜ਼ ਹੁੰਦੀਆਂ ਨੇ ਤੇ ਅਲੱਗ-ਅਲੱਗ ਅਲੱਗ-ਅਲੱਗ ਹਿਸਾਬ ਕਿਤਾਬ। ਜਿਵੇਂ ਸਾਡੇ ਪਿੰਡ ਦੇ ਵਿੱਚ ਹੁਣ ਸੀਵਰੇਜ ਸਿਸਟਮ ਦਾ ਹੈ ਨਹੀਂ ਗਾ, ਤਾਂ ਪਿੰਡਾਂ ਵਿੱਚ ਸਾਡੇ ਨੀਚੇ ਨਾ ਨੀਚੇ ਗੈਪ ਪੱਟਦੇ ਆ। ਮੈਂ ਬੈਠਦੀ ਇੱਕ ਮਿੰਟ। ਨੀਚੇ ਮਤਲਬ ਧਰਤੀ 'ਚ ਆਪ ਹੀ ਪਟਾਉਂਦੇ ਹੈਗੇ ਇੱਥੇ ਮਤਲਬ ਗੈਪ, ਤਾਂ ਜਿਹੜਾ ਉਹ ਸਿਸਟਮ ਹੁੰਦਾ ਪਾਣੀ ਵਗੈਰਾ ਦਾ, ਉਹ ਸਾਰੇ ਗੈਪ ਦੇ ਵਿੱਚ ਜਾਂਦਾ ਹੈਗਾ। ਤੇ ਕਈ ਸਾਲਾਂ ਬਾਅਦ, ਮੈਨੂੰ ਲੱਗਦਾ ਪੱਚੀ ਤੀਹ ਸਾਲਾਂ ਬਾਅਦ ਸ਼ਾਇਦ ਉਹ ਭਰ ਵੀ ਜਾਂਦਾ ਹੋਵੇ, ਹਨਾ। ਇਸ ਕਰਕੇ ਜਿਹੜਾ ਪਾਣੀ ਵੀ ਕਹਿ ਦਿੰਦੇ ਲਿਮਿਟ ਵਿੱਚ ਡੋਲੋ ਪਿੰਡਾਂ ਦੇ ਵਿੱਚ। ਜਿਵੇਂ ਆਪਾਂ ਸ਼ਹਿਰਾਂ ਸੀਵਰੇਜ ਹੁੰਦੇ ਖੁੱਲ੍ਹਾ ਡੋਲੀ ਜਾਂਦੇ ਹਾਂ, ਕੋਈ ਟੈਨਸ਼ਨ ਨਹੀਂ ਹੁੰਦੀ, ਬਟ ਪਿੰਡਾਂ ਦੇ ਵਿੱਚ ਇਸ ਚੀਜ਼ ਦੀ ਵੀ ਜਿੱਥੇ ਨਹੀਂ ਸੀਵਰੇਜ ਹੈਗਾ ਨਾ, ਬਹੁਤ ਡਿਫੀਕਲਟ ਹੁੰਦਾ ਇਸ ਗੱਲੋਂ ਪਿੰਡਾਂ ਦੇ ਵਿੱਚ ਰਹਿਣਾ। ਸਬਜ਼ੀ ਆਪਣੀ ਧਰੀ ਗਈ ਹੈ, ਟਾਈਮ ਮੈਨੂੰ ਲੱਗਦਾ ਸਾਢੇ ਛੇ ਵਜੇ ਦਾ ਹੋ ਗਿਆ ਹੋਊਗਾ ਨਾ। ਤੇ ਇਹਦੇ ਵਿੱਚ ਨਾ ਹਾਂ ਦੇਖੋ, ਉਹ ਕਿਉਂ ਢਕੇ ਹੋਏ ਆ, ਕਿਉਂਕਿ ਉਹਨਾਂ ਦੇ ਵਿੱਚ ਨਾ ਧਨੀਆ ਏ, ਤੇ ਫਿਰ ਜੱਪ ਜੁੱਤ ਪੱਟ ਦਿੰਦਾ ਹੈਗਾ। ਤੇ ਚਲੋ ਮਿਲਦੇ ਫਿਰ ਤੁਹਾਨੂੰ ਨੈਕਸਟ ਕਲਿੱਪ ਦੇ ਨਾਲ।